ਜੀ ਸਾਡੇ ਕੋਲ ਇਹ ਚੁੰਨੀ ਜੀ, ਲੇਡੀ ਚੁੰਨੀ ਪੰਜਾਹ ਰੁਪਏ ਦੀ ਸਿੰਗਲ ਪੀਸ ਆ ਜੀ, ਸੌ ਰੁਪਏ ਦੀਆਂ ਚਾਰ ਨੇ ਜੀ।
ਆ ਦੇਖੋ, ਦੇਖੋ ਕਿੰਨੇ ਪਿਆਰੇ ਪਿਆਰੇ ਰੰਗ ਨੇ। ਦੇਖੋ, ਪੰਜਾਹ ਰੁਪਏ ਦਾ ਸਿੰਗਲ, ਸੌ ਦੇ ਚਾਰ।
ਬਿਲਕੁਲ ਜੀ, ਪੰਜਾਹ ਰੁਪਏ ਦਾ ਸਿੰਗਲ ਪੀਸ ਆ ਜੀ, ਸੌ ਰੁਪਏ ਦੇ ਚਾਰ ਜੀ।
ਠੀਕ ਹੈ, ਠੀਕ ਹੈ,
ਹਾਂਜੀ ਹਾਂ, ਠੀਕ ਹੈ ਜੀ। ਤੇ ਇਹਦੇ ਸਾਈਜ਼ ਸਾਰੇ ਨੇ, ਕਲਰ ਵੀ ਸਾਰੇ ਪਏ ਨੇ। ਇਹ ਡੇਢ ਸੌ ਦਾ ਸਿੰਗਲ ਪੀਸ ਆ ਜੀ ਤੇ ਪੰਜ ਸੌ ਦੇ ਚਾਰ ਨੇ।
ਠੀਕ ਹੈ ਜੀ, ਠੀਕ ਹੈ ਜੀ। ਪੰਜ ਸੌ ਦੇ ਚਾਰ। ਕਿੰਨੇ ਦੀ ਇੱਕ ਰਹਿ ਗਈ ਇਹ?
ਹਾਂਜੀ, ਪੰਜ ਸੌ ਦੇ ਚਾਰ। ਇਹ ਬਸ ਜਿਹੜੀ ਟੇਬਲ ਤੇ ਤੁਹਾਡੇ ਸਾਹਮਣੇ ਵੀਡੀਓ 'ਚ ਦਿਖ ਰਹੀ ਹੈ। ਹਾਂਜੀ ਹਾਂਜੀ, ਇਹ ਹੈਗੀ ਸਾਡੇ ਕੋਲ ਬੱਚਿਆਂ ਲਈ ਆਈਟਮ ਸਾਰੀ, ਜ਼ੀਰੋ ਸਾਈਜ਼ ਤੋਂ ਲੈ ਕੇ ਮਤਲਬ ਕਿ ਦੋ ਤਿੰਨ ਸਾਲ ਦੇ ਬੱਚੇ ਤੱਕ ਹਾਂਜੀ ਆਈਟਮ ਮਿਲ ਜੂ ਸਾਡੇ ਕੋਲ।
ਆਹੀ ਰਹਿ ਗਿਆ ਮਾਲ। ਹਾਂ, ਠੀਕ ਹੈ ਜੀ। ਛੋਟੇ ਛੋਟੇ ਬੱਚਿਆਂ ਵਾਸਤੇ। ਠੀਕ ਠੀਕ ਹੈ, ਠੀਕ ਠੀਕ ਹੈ ਜੀ,
ਬਹੁਤ ਪਿਆਰੀਆਂ ਆਈਟਮਾਂ ਨੇ ਬੱਚਿਆਂ ਦੀਆਂ, ਜਿਹਦਾ ਪ੍ਰਾਈਸ ਹੈਗਾ ਪੰਜਾਹ ਰੁਪਏ ਜੀ। ਠੀਕ ਹੈ ਜੀ।
ਠੀਕ ਹੈ ਜੀ। ਅੱਜ ਅਸੀਂ ਫਿਰ ਪਹੁੰਚੇ ਹਾਂ ਕਾਤਰੋਂ ਵਿਦੇਸ਼ੀ ਕੱਪੜੇ ਦੇ ਸ਼ੋਰੂਮ ਤੇ, ਜਿੱਥੇ ਕਿ ਸਰਦੀਆਂ ਦਾ ਕਲੀਅਰੈਂਸ ਸਟਾਕ ਕਰਨ ਵਾਸਤੇ ਇੱਕ ਭਾਰੀ ਸੇਲ ਲਾਈ ਗਈ ਆ, ਜਿਸ ਦੇ ਵਿੱਚ ਕਿ ਗਰਮੀਆਂ ਦਾ ਕੱਪੜਾ ਆਉਣਾ ਸ਼ੁਰੂ ਹੋ ਗਿਆ। ਆਜੋ ਤੁਹਾਡੀ ਗੱਲ ਕਰਾਉਣੇ ਆ ਉਸ ਦੇ ਓਨਰ ਦੇ ਨਾਲ ਕਿ ਉਹਨਾਂ ਨੇ ਕੀ ਕੀ ਆਫਰ ਕੱਪੜਿਆਂ ਦੇ ਦਿੱਤੇ ਨੇ।
ਪਹੁੰਚੇ ਵਿਦੇਸ਼ੀ ਸ਼ੋਰੂਮ ਤੇ।
ਧੰਨਵਾਦ ਜੀ, ਧੰਨਵਾਦ। ਅੱਛਾ, ਤੁਹਾਡੇ ਕੋਲੇ ਹੁਣ ਕੱਪੜੇ ਦਾ ਕਲੀਅਰੈਂਸ ਸਟਾਕ ਜਿਹੜਾ ਤੁਸੀਂ ਮੰਨੋ ਸਰਦੀਆਂ ਦਾ ਕੱਪੜਾ ਕਲੀਅਰ ਕਰਨਾ, ਉਹਦੇ ਵਾਸਤੇ ਤੁਸੀਂ ਕੀ ਕੀ ਆਫਰ ਦਿੱਤੇ ਨੇ ਤੇ ਗਰਮੀਆਂ ਵਾਸਤੇ ਕਿਹੜੇ ਕਿਹੜੇ ਕੱਪੜੇ ਤੁਹਾਡੇ ਕੋਲੇ ਆਏ ਨੇ, ਉਹਦੇ ਵਾਸਤੇ ਮੈਂ ਜਾਣਕਾਰੀ ਲੈਣ ਵਾਸਤੇ ਤੁਹਾਡੇ ਕੋਲ ਪਹੁੰਚਿਆ।
ਹਾਂਜੀ ਹਾਂ, ਹਾਂਜੀ ਹਾਂਜੀ, ਉਹ ਠੀਕ ਹੈ ਜੀ, ਠੀਕ ਹੈ।
ਟੋਟਲ ਸਾਰੀ ਜਾਣਕਾਰੀ ਤੁਹਾਡੇ ਤੋਂ ਲੈਂਦੇ ਹਾਂ। ਆਜੋ ਚੱਲਦੇ ਹਾਂ ਅੱਗੇ।
ਚਲੋ ਆ ਜੀ, ਤੁਹਾਨੂੰ ਦਿਖਾਈਏ ਕੀ ਕੀ ਅਸੀਂ ਡਿਸਕਾਊਂਟ ਦੇਣ ਜਾ ਰਹੇ ਹਾਂਗੇ। ਤੇ ਜਿਹੜਾ ਸਾਡੇ ਕੋਲ ਸਟਾਕ ਹੈ ਬਹੁਤ ਹੀ ਘੱਟ ਰਹਿ ਗਿਆ, ਲਿਮਟਿਡ ਜਿਹਾ ਸਟਾਕ ਹੈ, ਜਿਹਦੇ ਉੱਤੇ ਅਸੀਂ ਬਹੁਤ ਵੱਡੇ ਆਫਰ ਦਿੱਤੇ ਨੇਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਜਿਹੜਾ ਕੋਈ ਫਾਇਦਾ ਚੁੱਕਣਾ ਚਾਹੁੰਦਾ ਜਲਦੀ ਤੋਂ ਜਲਦੀ ਵਿਦੇਸ਼ੀ ਸ਼ੋਰੂਮ ਤੇ ਆਉਣ ਦੀ ਕੋਸ਼ਿਸ਼ ਕਰੇ।
ਹਾਂਜੀ, ਠੀਕ ਹੈ ਜੀ। ਕੀ ਆਫਰ ਹੈ ਇਹਦੇ ਉੱਪਰ?
ਹੁਣ ਸਟਾਰਟ ਕਰਦੇ ਹਾਂ ਇਸ ਆਈਟਮ ਤੋਂ ਜੀ।
ਹਾਂਜੀ,
ਇਹ ਹੈਗੀ ਲੇਡੀਜ਼ ਦੀ ਆਪਣੀ ਫਰ ਵਾਲੀ ਜੈਕਟ ਜੀ।
ਠੀਕ ਹੈ ਜੀ,
ਠੀਕ ਹੈ ਜੀ। ਇਹਦਾ ਜਿਹੜਾ ਪ੍ਰਾਈਸ ਸੀ ਤਿੰਨ ਸੌ ਸੀਗਾ, ਸਿੰਗਲ ਇਹਦਾ ਦੋ ਸੌ ਪ੍ਰਾਈਸ ਹੈ ਔਰ ਪੰਜ ਸੌ ਦੀਆਂ ਤਿੰਨ ਨੇਗੀਆਂ।
ਠੀਕ ਹੈ ਜੀ, ਠੀਕ ਹੈ ਜੀ। ਪੰਜ ਸੌ ਦੇ ਤਿੰਨ।
ਹਾਂਜੀ ਹਾਂ, ਬਹੁਤ ਭਾਰੀ ਡਿਸਕਾਊਂਟ ਦਿੱਤਾ ਸੀ।
ਜੇ ਮੰਨ ਲਓ ਤੁਹਾਡੇ ਕੋਲੇ ਬੰਦਾ ਲੈਣ ਵਾਸਤੇ ਆ ਗਿਆ ਤੇ ਤੁਸੀਂ ਜਵਾਬ ਤਾਂ ਨਹੀਂ ਦੇਵੋਗੇ ਕਿਤੇ ਬਾਅਦ ਚ ਉਹੀ ਗੱਲ ਹੋ ਜੇ?
ਹਾਂਜੀ ਹਾਂ, ਬਿਲਕੁਲ ਨਹੀਂ, ਤੁਹਾਡੀ ਵੀਡੀਓ ਨਾਲ ਲੈ ਕੇ ਆਉਣਾ, ਜੋ ਕਹਾਂਗੇ ਉਹੀ ਦਵਾਂਗੇ ਤੁਹਾਨੂੰ।
ਹਾਂ ਹਾਂ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਠੀਕ ਹੈ ਜੀ, ਪੰਜ ਸੌ ਦੀਆਂ ਤਿੰਨ ਜੈਕਟਾਂ ਇਹ।
ਪੰਜ ਸੌ ਦੇ ਤਿੰਨ।
ਹਾਂਜੀ ਹਾਂ, ਪਹਿਲਾਂ ਤਿੰਨ ਸੌ ਦੀ ਇੱਕ ਸੀਗੀ, ਜੇ ਸਿੰਗਲ ਲੈਣੀ ਤਾਂ ਦੋ ਸੌ ਰੁਪਏ ਦੀ, ਨਹੀਂ ਪੰਜ ਸੌ ਦੀਆਂ ਤਿੰਨ ਵੀ ਜੋ ਉਹਦਾ ਫਾਇਦਾ ਹੋਊਗਾ ਕਸਟਮਰ ਦਾ।
ਪਹਿਲਾਂ ਇਹ ਕਿੰਨੇ ਦੀ ਇੱਕ ਸੀਗੀ ਪਹਿਲਾਂ? ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਅੱਗੇ।
ਉਸ ਤੋਂ ਬਾਅਦ ਸਾਡੇ ਕੋਲ ਫਿਰ ਆ ਗਈ ਜੀ ਆਹ ਭਾਲੂ ਵੂਲਨ ਕੋਟੀ ਜੀ, ਲੇਡੀਜ਼ ਦੇ ਵੀ।
ਠੀਕ ਹੈ ਜੀ,
ਇਹਦੀ ਰੇਂਜ ਹੈਗੀ ਦੋ ਸੌ ਤੋਂ ਢਾਈ ਸੌ ਲੈ ਕੇ, ਇਹ ਵੀ ਪੰਜ ਸੌ ਦੀਆਂ ਤਿੰਨ ਨੇ ਜੀ।
ਠੀਕ ਹੈ। ਪੰਜ ਸੌ ਦੇ ਤਿੰਨ। ਬਾਜ਼ਾਰ ਦੇ ਵਿੱਚੋਂ ਘੱਟੋ ਘੱਟ ਪੰਜ ਸੱਤ ਸੌ ਦੀ ਮਿਲੂਗੀ ਇਹ ਇਕੱਲੀ ਲੈਣੀ ਹੋਵੇ।
ਹਾਂਜੀ ਹਾਂ, ਇਹਦੇ ਕੱਪੜੇ ਤੇ ਬੂਰ ਨਹੀਂ ਆਉਂਦੇ, ਸਭ ਤੋਂ ਵੱਡੀ ਗਾਰੰਟੀ ਇਹ ਹੈਗੀ ਕੁਆਲਿਟੀ ਇਹਦੀ ਸਾਰਾ।
ਠੀਕ, ਸਾਰੇ ਕਲਰ ਮਿਲਣਗੇ।
ਹਾਂਜੀ, ਸਾਡੇ ਐਕਸਪੋਰਟਿੰਗ ਆ, ਸਾਡੇ ਕੋਲ ਬ੍ਰਾਂਡ ਬਿਲਕੁਲ ਨਿਊ ਬ੍ਰਾਂਡ ਨੇ ਇਹ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ
ਸਿਰਫ ਇਹ ਡਿਸਕਾਊਂਟ ਕੀਤਾ ਵੀ ਸੀਜ਼ਨ ਜਾ ਰਿਹਾ ਸਰਦੀ ਦਾ, ਉਹਦੇ ਵਾਸਤੇ ਵੀ ਅਸੀਂ ਆਪਾਂ ਕਲੀਅਰੈਂਸ ਕਰਨਾ ਜਿਹੜਾ ਸਟਾਕ ਸਾਡੇ ਕੋਲ ਪਿਆ, ਇਸ ਕਰਕੇ ਅਸੀਂ ਰੇਂਜ ਇਹਦੀ ਘਟਾਈ ਆ।
ਠੀਕ। ਅੱਛਾ, ਗਰਮੀਆਂ ਦਾ ਕੱਪੜਾ ਤੁਹਾਡੇ ਕੋਲੇ ਆਉਣਾ ਸ਼ੁਰੂ ਹੋ ਗਿਆ ਹੁਣ?
ਬਿਲਕੁਲ ਜੀ, ਹੁਣ ਮੰਨ ਲਓ ਸਾਡੇ ਕੋਲ ਦਸ ਦਿਨਾਂ ਤੋਂ ਗਰਮੀ ਦਾ ਸਟਾਕ ਇੱਥੇ ਜਮ੍ਹਾਂ ਹੋ ਜਾਊਗਾ, ਇਹ ਸਾਰਾ ਸਟਾਕ ਖਤਮ ਹੋ ਜਾਊਗਾ ਹਰੇਕ ਤਰ੍ਹਾਂ ਦਾ ਜੀ।
ਠੀਕ। ਅੱਛਾ, ਗਰਮੀਆਂ ਦਾ ਹਰੇਕ ਤਰ੍ਹਾਂ ਦਾ ਕੱਪੜਾ ਤੁਹਾਡੇ ਕੋਲ ਮਿਲੂਗਾ।
ਜ਼ੀਰੋ ਜ਼ੀਰੋ ਸਾਲ ਦੇ ਬੱਚੇ ਤੋਂ ਲੈ ਕੇ ਪਰ ਵੀਹ ਬਾਈ ਸਾਲ ਦੇ ਬੱਚੇ, ਜੈਂਟਸ, ਲੇਡੀਜ਼, ਕਿਡਸ ਦਾ।
ਠੀਕ ਹੈ, ਜਿਵੇਂ ਠੀਕ ਠੀਕ ਹੈ, ਠੀਕ ਠੀਕ ਹੈ ਜੀ।
ਇਸ ਤੋਂ ਇਸ ਤੋਂ ਬਾਅਦ ਸਰ ਸਾਡੇ ਕੋਲ ਇਹ ਆ ਗਿਆ, ਇਹ ਵੀ ਲੇਡੀਜ਼ ਕੋਟ ਨੇਗੇ, ਇਹ ਵੀ ਮੰਨ ਲਓ ਦੋ ਸੌ ਰੁਪਏ ਦਾ ਇੱਕ ਹੈਗਾ, ਪੰਜ ਸੌ ਦੇ ਤਿੰਨ ਜੀ।
ਅੱਛਾ ਜੀ, ਅੱਛਾ,
ਤੇ ਇਸ ਤੋਂ ਬਾਅਦ ਫਿਰ ਸਾਡੇ ਕੋਲ ਆ ਗਿਆ ਲੌਂਗ ਬਲੇਜ਼ਰ ਕੋਟ ਜੀ।
ਠੀਕ ਹੈ ਜੀ,
ਇਹ ਹੈਗਾ ਢਾਈ ਸੌ ਲੈ ਕੇ ਤਿੰਨ ਸੌ ਦੀ ਰੇਂਜ ਸਾਡੇ ਕੋਲ ਸੇਲ ਹੋਇਆਗਾ।
ਠੀਕ ਹੈ ਜੀ।
ਹੁਣ ਇਹ ਵੀ ਪੰਜ ਸੌ ਦੇ ਤਿੰਨ ਕੀਤੇ ਨੇ ਜੀ, ਸਿੰਗਲ ਦੋ ਸੌ ਦਾ, ਪੰਜ ਸੌ ਦੇ ਤਿੰਨ।
ਸਰਦੀਆਂ ਦੇ ਦੋ ਤਿੰਨ ਮਹੀਨੇ ਚੱਲਣੇ ਨੇ, ਆਪਣੇ ਕੱਪੜੇ ਲੈ ਕੇ ਨਾ ਘੱਟ ਰੇਟ ਤੇ ਸਟਾਕ ਕਰ ਲਓ ਅਗਲੇ ਸਾਲ ਵਾਸਤੇ।
ਬਿਲਕੁਲ ਜੀ। ਇਹ ਵੀ ਸਟਾਕ ਤੁਹਾਨੂੰ ਫਰਵਰੀ ਦੇ ਐਂਡ ਤੱਕ ਹੀ ਦਿੱਤਾ ਜਾਊਗਾ।
ਹਾਂ, ਐਂਡ
ਉਸ ਤੋਂ ਬਾਅਦ ਸਟਾਕ ਸਾਡਾ ਸਾਰੇ ਕੋਲ ਜਲਦੀ ਤੋਂ ਜਲਦੀ ਫਿਨਿਸ਼ ਹੋ ਜਾਊਗਾ, ਵੀ ਜਲਦੀ ਜਲਦੀ ਫਾਇਦਾ ਚੁੱਕੋ ਸਾਡੇ ਕੋਲ ਆ ਕੇ।
ਠੀਕ ਹੈ ਜੀ। ਇਹ ਆਫਰ ਦਾ ਫਾਇਦਾ ਚੱਕ ਲਓ ਸਾਰੇ ਵੀਰ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਹਾਂਜੀ ਹਾਂ।
ਹਾਂਜੀ,
ਇਸ ਤੋਂ ਬਾਅਦ ਆ ਗਿਆ ਸਾਡੇ ਕੋਲ ਜੀ ਲੌਂਗ ਕੋਟ ਆ ਗਏ। ਗਰਲਸ ਦੇ ਟੌਪ ਵਗੈਰਾ ਜੀਨਸ ਦੇ ਨਾਲ ਪਾਏ ਜਾਂਦੇ ਨੇ, ਜਿਵੇਂ ਲੜਕੀਆਂ ਆਈਲੈਟਸ ਵਗੈਰਾ ਕਰਦੀਆਂ ਨੇ, ਕਾਲਜ 'ਚ ਪੜ੍ਹਦੀਆਂ ਨੇ, ਉਹ ਇਸ ਨੂੰ ਬਹੁਤ ਲਾਈਕ ਕਰਦੀਆਂ ਨੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਵੀ ਸਿੰਗਲ ਪੀਸ ਦੇ ਤੁਸੀਂ ਲੈਣਾ ਦੋ ਸੌ ਰੁਪਏ ਦਾ। ਪਹਿਲਾਂ ਇਹਦਾ ਪ੍ਰਾਈਸ ਹੈਗਾ ਜੀ ਤਿੰਨ ਸੌ ਤੋਂ ਚਾਰ ਸੌ ਦੀ ਰੇਂਜ 'ਚ ਬਲੇਜ਼ਰ ਦਾ।
ਠੀਕ ਹੈ ਜੀ, ਠੀਕ
ਹੁਣ ਇਹ ਵੀ ਪੰਜ ਸੌ ਦੇ ਤਿੰਨ ਨੇ ਜੀ।
ਠੀਕ ਹੈ ਜੀ,
ਸਿੰਗਲ ਦੋ ਸੌ ਦਾ, ਪੰਜ ਸੌ ਦੇ ਤਿੰਨ।
ਠੀਕ ਹੈ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਸਾਰੇ 'ਚ ਕਲਰ ਲੱਗੇ ਹੋਏ ਨੇ।
ਸਾਰੇ ਰੰਗ ਨੇ, ਵੱਖ-ਵੱਖ ਕਲਰ ਨੇ, ਜਿਹੜਾ ਵੀ ਤੁਹਾਨੂੰ ਫਿੱਟ ਆਉਂਦਾ ਆ ਕੇ ਤੁਸੀਂ ਸਾਟ ਕੇ ਚੱਕ ਸਕਦੇ ਹੋ ਇਹਨਾਂ ਵਿੱਚ।
ਹਾਂਜੀ ਹਾਂ, ਬਿਲਕੁਲ ਜੀ। ਇਸ ਤੋਂ ਬਾਅਦ ਆ ਗਿਆ ਸਾਡੇ ਕੋਲ ਲੇਡੀਜ਼ ਪਜਾਮਾ।
ਠੀਕ ਹੈ ਜੀ,
ਜਿਵੇਂ ਰੂਟੀਨ ਦੇ ਵਿੱਚ ਗਰਲਸ ਜਾਂ ਲੇਡੀਜ਼ ਘਰੇ ਯੂਜ਼ ਕਰ ਸਕਦੇ ਨੇ ਇਹਨੂੰ।
ਠੀਕ
ਇਹਦੀ ਰੇਂਜ ਹੈਗੀ ਜੀ ਸੌ ਰੁਪਇਆ ਸਟਾਰਟਿੰਗ ਦੇ ਵਿੱਚ।
ਠੀਕ ਹੈ ਜੀ।
ਹੁਣ ਇਹ ਅਸੀਂ ਕਰਤੇ ਪੰਜ ਸੌ ਦੇ ਚਾਰ ਜੀ।
ਚਾਰ ਪੰਜ ਇਹ ਇਹ ਵੀ ਸਰਦੀਆਂ 'ਚ ਪਾਉਣ ਵਾਲਾ ਹੈ ਨਹੀਂ?
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਤੇ ਇਹਦੇ ਸਾਈਜ਼ ਸਾਰੇ ਨੇ, ਕਲਰ ਵੀ ਸਾਰੇ ਪਏ ਨੇ। ਇਹ ਡੇਢ ਸੌ ਦਾ ਸਿੰਗਲ ਪੀਸ ਹੈ ਜੀ ਤੇ ਪੰਜ ਸੌ ਦੇ ਚਾਰ ਨੇ।
ਠੀਕ ਹੈ ਜੀ, ਠੀਕ ਹੈ ਜੀ। ਪੰਜ ਸੌ ਦੇ ਚਾਰ। ਕਿੰਨੇ ਦੀ ਇੱਕ ਪੈ ਗਈ ਇਹ?
ਹਾਂਜੀ, ਪੰਜ ਸੌ ਦੇ ਚਾਰ। ਇਹ ਬਸ ਜਿਹੜੀ ਟੇਬਲ ਤੇ ਤੁਹਾਡੇ ਸਾਹਮਣੇ ਵੀਡੀਓ 'ਚ ਦਿਖ ਰਹੀ ਹੈ ਦਾ। ਹਾਂਜੀ, ਇਹੀ ਮਾਲ ਆ, ਇਸੇ ਕਰਕੇ ਰੇਟ ਘਟਾਇਆ।
ਆਹੀ ਰਹਿ ਗਿਆ ਮਾਲ ਸਟਾਕ ਬਸ। ਸਾਰੇ ਕਲਰ ਨੇ ਅੱਡ ਅੱਡ, ਜਿਹੜਾ ਮਰਜ਼ੀ ਦੇਖੋ, ਕਿੰਨੇ ਕਿੰਨੇ ਪਿਆਰੇ ਪਿਆਰੇ ਵਧੀਆ ਵਧੀਆ।
ਬਿਲਕੁਲ, ਸਟਾਕ ਸਾਡੇ ਲਈ ਸਿਰਫ ਦਸ ਦਿਨ ਅਵੇਲੇਬਲ ਰਹੂਗਾ। ਦਸ ਦਿਨਾਂ 'ਚ ਜਿਹੜੇ ਜ- ਲਿਜਾ ਸਕਦਾ, ਫਾਇਦਾ ਚੁੱਕ ਸਕਦਾ, ਜਲਦੀ ਜਲਦੀ ਸਾਡੇ ਵਿਦੇਸ਼ੀ ਸ਼ੋਰੂਮ ਤੇ ਪਹੁੰਚੇ।
ਠੀਕ ਠੀਕ ਹੈ ਜੀ, ਆ ਜਾਓ ਅੱਗੇ।
ਇਹ ਵੀ ਸਰ ਉਹੀ ਆ, ਲੇਡੀਜ਼ ਆ, ਹੁੱਡੀ ਆ। ਇਹ 'ਚ ਗਰਲਸ ਦੀ ਮਿਲ ਜੂ ਤੁਹਾਨੂੰ, ਜੈਂਟਸ ਦੀ ਮਿਲ ਜੂਗੀ, ਬੱਚੇ ਦੀ ਵੀ ਮਿਲ ਜੂਗੀ ਹੁੱਡੀ।
ਠੀਕ ਹੈ ਜੀ,
ਇਹ ਵੀ ਡੇਢ ਸੌ ਦਾ ਪਰ ਪੀਸ ਹੈਗਾ, ਪੰਜ ਸੌ ਦੇ ਚਾਰ ਨੇ ਜੀ।
ਠੀਕ। ਪੰਜ ਸੌ ਚਾਰ, ਇਹ ਪੰਜ ਸੌ ਚਾਰ।
ਹਾਂਜੀ, ਸਾਡੇ ਕੋਲੇ ਬਿਨ ਸ਼ੀਟਰ ਪਏ ਨੇਗੇ, ਬਟਨ ਵਾਲੇ ਵੀ ਨੇ, ਜਿੱਪਰਾਂ ਵਾਲੇ ਵੀ ਲੱਗੇ ਹੋਏ ਨੇ ਜੀ।
ਠੀਕ ਹੈ ਜੀ, ਠੀਕ ਹੈ,
ਇਹ ਦੋ ਸੌ ਰੁਪਏ ਦਾ ਸਿੰਗਲ ਪੀਸ ਹੈਗਾ, ਪੰਜ ਸੌ ਦੇ ਤਿੰਨ ਨੇ ਜੀ।
ਠੀਕ
ਦੋ ਸੌ ਦਾ ਸਿੰਗਲ ਪੀਸ, ਪੰਜ ਸੌ ਦੇ ਤਿੰਨ। ਉਸ ਤੋਂ ਬਾਅਦ ਆ ਗਈ ਸਾਡੇ ਕੋਲ ਗਰਮ ਸ਼ਰਟ ਜੀ।
ਠੀਕ ਹੈ ਜੀ।
ਇਹ ਸਾਰੇ ਕਲਰ ਸਾਈਜ਼ ਨੇਗੇ। ਇਹ ਸਿੰਗਲ ਪੀਸ ਦੋ ਸੌ ਦਾ ਹੈਗਾ, ਠੀਕ ਹੈ, ਤੇ ਮਤਲਬ ਕਿ ਤਿੰਨ ਸੌ ਦੇ ਵਿੱਚ ਦੋ ਪੀਸ, ਸਿੰਗਲ ਦੋ ਸੌ ਦਾ, ਦੋ ਪੀਸ ਤਿੰਨ ਸੌ ਦੇ ਨੇ ਜੀ। ਡੇਢ ਸੌ ਪਏ ਪਰ ਪੀਸ ਪੈ ਜਾਊਗਾ ਜੀ।
ਬਸ ਸੌ ਰੁਪਏ ਦਾ ਫਾਇਦਾ ਹੁੰਦਾ ਦੋ ਖਰੀਦਣ ਤੇ।
ਬਿਲਕੁਲ ਜੀ, ਸੌ ਰੁਪਏ ਦਾ ਸਿੱਧਾ ਡਿਸਕਾਊਂਟ।
ਠੀਕ ਹੈ ਜੀ।
ਉਸ ਤੋਂ ਬਾਅਦ ਸਰ ਆ ਗਏ ਸਾਡੇ ਕੋਲ ਮਾਊਂਟੇਨ ਪੈਂਟ ਆ ਗਈ।
ਆ ਗਈ ਪੈਂਟ ਆ ਗਈ।
ਇਹ ਇਹ ਲੋ ਟੈਪ 'ਚ ਵੀ ਹੈ, ਜਿੱਪਰ ਵੀ ਹੈ, ਦੋਨੇ ਪਾਸੇ ਡਬਲ ਜੇਬਾਂ ਲੱਗੀਆਂ ਨੇ ਇਹਦੇ। ਇਹ ਸਿੰਗਲ ਪੀਸ ਅਸੀਂ ਢਾਈ ਸੌ ਦੀ ਸੇਲ ਕਰ ਦਿਆਂਗੇ ਤੇ ਪੰਜ ਸੌ ਦੇ ਵਿੱਚ ਅਸੀਂ ਇਹ ਕਰ ਰਹੇ ਹਾਂਗੇ ਤਿੰਨ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਠੀਕ ਹੈ ਜੀ, ਪੰਜ ਸੌ ਦੇ ਤਿੰਨ ਪੀਸ, ਸਿੰਗਲ ਢਾਈ ਸੌ ਦਾ। ਬਹੁਤ ਵੱਡਾ ਇਹ 'ਚ ਫਾਇਦਾ ਹੁੰਦਾ ਕਸਟਮਰ ਦਾ।
ਪੰਜ ਸੌ ਦਾ ਦਰਜੀ ਇਹਦੀ ਸਮਾਈ ਦੇ ਲੈ ਲੈਂਦਾ ਹੈਂ।
ਬਿਲਕੁਲ ਲੈਂਦਾ ਜੀ, ਪੰਜ ਸੌ ਤੋਂ ਵੱਧ ਹੀ ਲੱਗੂਗਾ ਸਿਲਾਈ ਦਾ।
ਬਾਕੀ ਦੇਖੋ ਕਿੰਨੀ ਮੋਟੀ ਆ, ਅੰਦਰ ਦੇਖੋ, ਅੰਦਰ ਦੇਖੋ ਬੁਰ ਲੱਗੀ ਆ।
ਪਹਿਲਾਂ ਤਾਂ ਦੇਖੋ ਇਹਦੇ ਜਿੱਪਰਾਂ ਲੱਗੀਆਂ ਨੇ, ਫਰੰਟ ਤੇ ਵੀ ਦੋ ਜਿੱਪਰਾਂ ਨੇਗੀਆਂ, ਬੈਕ ਤੇ ਵੀ ਦੋ ਜਿੱਪਰਾਂ ਲੱਗੀਆਂ ਨੇ ਜੀ। ਜਿਵੇਂ ਮਰਜ਼ੀ ਤੁਸੀਂ ਪਰਸ ਪਾਓ ਇਹਦੇ ਚ,
ਮਾਊਂਟੇਨ ਪਹਾੜ ਵੀ ਸੱਪੇ ਨੇ ਕਹਿੰਦੇ, ਜੇ ਬਰਫ਼ 'ਚ ਪਾ ਕੇ ਫਿਰੀ ਚਲੋ, ਬਰਫ਼ 'ਚ ਬਰਫ਼ 'ਚ ਪਾ ਕੇ ਫਿਰੀ ਚਲੋ, ਚਾਹੇ ਠੰਡ ਨਹੀਂ ਲੱਗਦੀ।
ਪਰਸ ਮੋਬਾਈਲ ਪਾਓ। ਬਿਲਕੁਲ ਜੀ ਬਿਲਕੁਲ। ਬਹੁਤ ਵਧੀਆ ਪੈਂਟਾਂ ਨੇ ਜੀ ਸਾਡੇ ਕੋਲ, ਬਹੁਤ ਜ਼ਿਆਦਾ ਹਾਈ ਡਿਮਾਂਡ 'ਚ ਵਿਕ ਰਹੀਆਂ ਨੇ ਜੀ। ਸਾਡੇ ਕੋਲ ਜਿਹੜਾ ਸਟਾਕ ਹੈ ਜਿਹੜਾ ਤੁਸੀਂ ਟੇਬਲ, ਠੀਕ ਹੈ ਜੀ, ਇਹ ਸਾਈਜ਼ ਸਾਰੇ ਨੇ ਇਹਦੇ ਵਿੱਚ, ਕਲਰ ਵੀ ਸਾਰੇ ਮਿਲ ਜਾਣਗੇ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ,
ਇਹ ਸੌ ਰੁਪਏ ਦਾ ਸਿੰਗਲ ਪੀਸ ਆ ਜੀ ਹੁਣ, ਠੀਕ ਹੈ ਜੀ, ਤੇ ਢਾਈ ਸੌ ਦੀਆਂ ਤਿੰਨ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਢਾਈ ਸੌ ਦੇ ਤਿੰਨ।
ਹਾਂਜੀ, ਸੌ ਰੁਪਏ ਦਾ ਸਿੰਗਲ ਪੀਸ, ਢਾਈ ਸੌ ਦੀਆਂ ਤਿੰਨ।
ਬਸ ਠੀਕ ਹੈ ਜੀ। ਅੱਗੇ
ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਫਿਰ ਆ ਗਿਆ ਲੇਡੀਜ਼ ਬਲੇਜ਼ਰ ਜੀ ਆਹ।
ਬਲੇਜ਼ਰ, ਰੰਗ ਦੇਖੋ ਕਿ ਰੰਗ ਕਿੰਨੇ ਪਿਆਰੇ ਪਿਆਰੇ ਰੰਗ ਨੇ।
ਹਾਂਜੀ, ਇਹ 'ਚ ਕੋਟੀਆਂ ਵੀ ਨੇ, ਇਹ 'ਚ ਲੇਡੀਜ਼ ਬਲੇਜ਼ਰ ਮੈਂ ਬਹੁਤ ਫੈਂਸੀ ਫੈਂਸੀ ਪੀਸ ਨੇ ਜੀ, ਬਹੁਤ ਸੋਹਣੇ ਰੰਗ ਨੇ ਜੀ।
ਛਾਂਟ ਕੇ ਜਿਹੜਾ ਮਰਜ਼ੀ। ਕਿੰਨੇ ਦਾ?
ਇਹ ਦੋ ਸੌ ਤੋਂ ਲੈ ਕੇ ਤਿੰਨ ਸੌ ਦੇ ਦਾ ਪ੍ਰਾਈਸ ਰੇਟ ਆ ਜੀ, ਟੈਗ ਲੱਗੇ ਹੋਏ ਨੇਗੇ।
ਠੀਕ ਹੈ ਜੀ। ਹੁਣ ਕੀ ਰੇਟ ਆ?
ਇਹ ਪੰਜ ਸੌ ਦੇ ਤਿੰਨ ਨੇ ਜੀ।
ਪੰਜ ਸੌ ਤਿੰਨ।
ਹਾਂਜੀ, ਦੋ ਸੌ ਢਾਈ ਸੌ ਦਾ ਸਿੰਗਲ ਪੀਸ ਹੈ, ਪੰਜ ਸੌ ਦੇ ਤਿੰਨ ਜੀ।
ਠੀਕ ਆ। ਦੇਖੋ ਕਰਮ ਦੇਖੋ ਕਿੰਨੇ ਵਧੀਆ ਵਧੀਆ ਫੁੱਲ ਲੱਗੇ ਆ।
ਬਹੁਤ ਸੋਹਣੇ ਸੋਹਣੇ ਪੀਸ ਨੇ ਜੀ, ਜਿਹੜੇ ਅਸੀਂ ਚਾਰ ਚਾਰ ਸੌ ਰੁਪਏ 'ਚ ਸੇਲ ਕੀਤੇ ਨੇ ਨਾ, ਹੁਣ ਇਹ ਤੁਹਾਨੂੰ ਪੰਜ ਸੌ ਦੇ ਤਿੰਨ ਮਿਲਣਗੇ ਵਿਦੇਸ਼ੀ ਸ਼ੋਰੂਮ ਤੇ।
ਦੇਖ ਲੈ ਦੇਖੋ,
ਜਿਹੜਾ ਤੁਸੀਂ ਸਟਾਕ ਦੇਖ ਰਹੇ ਹੋ, ਇਹੀ ਲਿਮਟਿਡ ਜਿਹਾ ਸਟਾਕ ਹੈ ਸਾਡੇ ਕੋਲ। ਥੋੜਾ ਜੈਕਟ ਆ ਜੀ, ਮੈਨਜ਼ ਜੈਕਟ, ਇਹ 'ਚ ਸਾਈਜ਼ ਮਿਲ ਜਾਣਗੇ ਸਾਰੇ।
ਠੀਕ ਠੀਕ ਹੈ ਜੀ,
ਕਲਰ ਵੀ ਦੇਖੋ ਤੁਹਾਡੇ ਸਾਹਮਣੇ ਪਏ ਨੇ, ਕੈਮਰੇ 'ਚ ਦਿਖਾ ਦਿਓ।
ਠੀਕ ਹੈ ਜੀ,
ਸਾਰੇ ਟੋਟਲ ਬਲੈਕ, ਰੈੱਡ, ਗ੍ਰੀਨ ਸਾਰੇ ਮਿਲਣਗੇ। ਇਹਦਾ ਜਿਹੜਾ ਰੇਟ ਹੈਗਾ ਉਹ ਸਿੰਗਲ ਦਾ ਡੇਢ ਸੌ ਆ ਜੀ, ਪੰਜ ਸੌ ਦੀਆਂ ਤਿੰਨ, ਪੰਜ ਸੌ ਦੀਆਂ।
ਠੀਕ ਹੈ ਜੀ, ਠੀਕ। ਅੱਛਾ, ਬੱਚਿਆਂ ਦੇ ਬੱਚਿਆਂ ਬੱਚਿਆਂ ਵਾਸਤੇ ਵੀ ਨਹੀਂ ਹੈ?
ਹਾਂਜੀ, ਬੱਚੇ ਦੇ ਸਾਈਜ਼ ਵੀ ਮਿਕਸ ਨੇ ਚ, ਬਾਕੀ ਜੈਂਟਸ ਦੇ ਸਾਰੇ ਸਾਈਜ਼ ਨੇ ਜੀ ਆਪਣੇ।
ਅੱਛਾ, ਪੰਜ ਸੌ ਦੇ ਤਿੰਨ, ਜਿਹੜਾ ਮਰਜ਼ੀ ਰੰਗ ਲੈ ਸਾਂਟ ਕੇ।
ਪੰਜ ਸੌ ਦੀਆਂ ਤਿੰਨ ਜੀ। ਹਾਂਜੀ ਹਾਂ, ਬਿਲਕੁਲ। ਥੋੜਾ ਜਿਹਾ ਸਟਾਕ ਆ, ਜਲਦੀ ਤੋਂ ਜਲਦੀ।
ਆਹ ਦੇਖੋ ਕਿੰਨਾ, ਦੇਖੋ। ਹੂੰ ਹਾਂ, ਠੀਕ ਹੈ ਜੀ।
ਹਾਂਜੀ, ਇਹ ਹੈਗੀ ਸਾਡੇ ਕੋਲ ਬੱਚਿਆਂ ਲਈ ਆਈਟਮ ਸਾਰੀ, ਜ਼ੀਰੋ ਸਾਈਜ਼ ਤੋਂ ਲੈ ਕੇ ਮਤਲਬ ਕਿ ਦੋ ਤਿੰਨ ਸਾਲ ਦੇ ਬੱਚੇ ਤੱਕ।
ਛੋਟੇ ਛੋਟੇ ਬੱਚਿਆਂ ਵਾਸਤੇ।
ਹਾਂਜੀ, ਆਈਟਮ ਮਿਲ ਜੂ ਸਾਡੇ ਕੋਲ।
ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ,
ਬਹੁਤ ਪਿਆਰੀਆਂ ਆਈਟਮਾਂ ਨੇ ਬੱਚਿਆਂ ਦੀਆਂ, ਜਿਹਦਾ ਪ੍ਰਾਈਸ ਹੈਗਾ ਪੰਜਾਹ ਰੁਪਏ ਜੀ। ਠੀਕ ਹੈ ਜੀ, ਤੇ ਸੌ ਦੇ ਵਿੱਚ ਤਿੰਨ ਪੀਸ ਜੀ।
ਠੀਕ ਹੈ ਜੀ। ਸੌ ਦੀਆਂ ਤਿੰਨ, ਪੰਜਾਹ ਦਾ ਇੱਕ ਪੀਸ।
ਹਾਂਜੀ, ਇਹ ਵੀ ਸਾਡੇ ਕੋਲ ਲਿਮਟਿਡ ਆ ਸਟਾਕ ਆ। ਸਾਡੇ ਕੋਲ ਗਰਮੀ ਦਾ ਕੱਪੜਾ ਆਇਆ ਪਿਆ, ਬਹੁਤ ਜਲਦ ਅੰਦਰ ਅਸੀਂ ਇਹਨੂੰ ਡਿਸਪਲੇ ਕਰਨਾਗਾ ਤੇ ਸਾਰਾ ਸਟਾਕ ਖਤਮ ਕਰਨ ਜਾ ਰਹੇ ਹਾਂ ਅਸੀਂ।
ਠੀਕ ਠੀਕ। ਲਿਮਟਿਡ ਸਟਾਕ ਰਹਿ ਗਿਆ ਤੁਹਾਡੇ ਕੋਲੇ।
ਬਿਲਕੁਲ ਜੀ, ਬਿਲਕੁਲ।
ਇਹ ਵੀ ਬੱਚਿਆਂ ਵਾਸਤੇ ਨੇ?
ਹਾਂ, ਇਹ ਵੀ ਬੱਚਿਆਂ ਦਾ ਜੀ, ਇਹ ਸੌ ਰੁਪਏ ਦਾ ਪੀਸ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ।
ਆਫਰ 'ਚ ਕੀ ਹੈ ਰੇਟ ਇਹਦਾ?
ਆਫਰ ਦੇ ਵਿੱਚ ਮਤਲਬ ਕਿ ਜੀ ਇਹ ਪੰਜ ਸੌ ਦੇ ਤ- ਆਹ ਆਪਣੇ ਛੇ ਪੀਸ ਜੀ।
ਪੰਜ ਸੌ ਦੇ ਛੇ ਪੀਸ, ਸੌ ਰੁਪਏ ਦਾ।
ਹਾਂਜੀ, ਸੌ ਰੁਪਏ ਦਾ ਪੀਸ ਹੈਗਾ।
ਠੀਕ ਠੀਕ ਹੈ।
ਹਾਂਜੀ, ਪੰਜ ਸੌ ਦੇ ਛੇ ਪੀਸ ਜੀ। ਇਹ 'ਚ ਜੈਕਟਾਂ ਵੀ ਆ ਗਈਆਂ, ਭਾਲੂ ਵੀ ਆ ਗਿਆ ਸਾਰਾ ਜੀ, ਵੂਲਨ ਦੇ ਆ ਗਏ ਸਾਰੇ, ਮਿਕਸ ਆਈਟਮ ਆ ਸਾਡੇ ਕੋਲ ਸਾਰੀ ਬੱਚੇ ਦੀ।
ਸਾਰਾ ਮਨ ਸੌ ਰੁਪਏ ਦਾ ਇੱਕ, ਪੰਜ ਸੌ ਦੇ ਛੇ ਪੀਸ।
ਬਿਲਕੁਲ ਜੀ, ਜੈਕਟ ਬਹੁਤ ਪਿਆਰੀਆਂ ਪਿਆਰੀਆਂ ਆਈਟਮਾਂ ਨੇ, ਦੇਖੋ ਜੀ ਤੁਸੀਂ, ਬਹੁਤ ਸੋਹਣੀ ਆਈਟਮ ਆ ਜੀ,
ਠੀਕ, ਸਾਰੇ ਰੰਗ ਮਿਲਣਗੇ ਤੁਹਾਨੂੰ। ਬੱਚਿਆਂ ਦੇ ਪਾਉਣ ਵਾਸਤੇ ਦੇਖੋ ਕਿੰਨੇ ਵਧੀਆ ਵਧੀਆ ਕੱਪੜੇ ਪਏ ਆ।
ਬਹੁਤ ਜੀ ਬਹੁਤ ਵਧੀਆ। ਇਹ ਵੀ ਸਾਡੇ ਕੋਲ ਲਿਮਟਿਡ ਹੀ ਸਟਾਕ ਆ, ਜਲਦੀ ਤੋਂ ਜਲਦੀ ਫਾਇਦਾ ਚੱਕ ਲਓ ਜਿਹਨੇ ਚੁੱਕਣਾ ਜੀ।
ਲਿਮਟਿਡ ਥੋੜ੍ਹਾ ਹੀ ਸਟਾਕ ਰਹਿ ਗਿਆ, ਬਸ ਪੰਜ ਸੱਤ ਦਿਨਾਂ ਦਾ ਮਾਲ ਰਹਿ ਗਿਆ।
ਬਿਲਕੁਲ ਜੀ, ਬਿਲਕੁਲ।
ਉਦੋਂ ਬਾਅਦ ਬਾਈਆਂ ਨੇ ਨਾ ਗਰਮੀ ਵਾਲੇ ਕੱਪੜੇ,
ਮੰਨ ਕੇ ਚਲੋ ਇੱਕ ਹਫ਼ਤੇ ਦੇ ਵਿੱਚ ਹੀ ਸਾਡੇ ਕੋਲ ਸਟਾਕ ਸਾਰਾ ਫਿਨਿਸ਼ ਹੋ ਜਾਣਾ, ਖਤਮ ਹੋ ਜਾਣਾ ਜੀ।
ਜਿਵੇਂ ਕੁੜਤੇ ਪਜਾਮੇ ਹੋਏ, ਲੋਅਰਾਂ ਹੋਈਆਂ ਗਰਮੀਆਂ ਦੇ ਵਿੱਚ ਪਾਉਣ ਵਾਲੀਆਂ, ਬੂਟ, ਚੱਪਲਾਂ, ਇਹ ਸਟੋਰ ਤੋਂ ਤੁਹਾਨੂੰ ਉਪਲਬਧ ਹੋਊਗਾ, ਮਿਲਿਆ ਕਰੂਗਾ।
ਹਾਂਜੀ ਹਾਂ, ਬਹੁਤ ਸਾਈਜ਼ ਨੇ, ਬਹੁਤ ਜ਼ਿਆਦਾ ਕਲਰ ਪਏ ਨੇਗੇ। ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਜੀ ਇੱਥੇ ਵਿਦੇਸ਼ੀ ਸ਼ੋਰੂਮ ਦੇ ਕਸਟਮਰਾਂ ਦਾ, ਜਿਹੜਾ ਵੀ ਕੋਈ ਆਉਂਦਾ ਨਾ, ਇਹ ਬਹੁਤ ਵਧੀਆ ਉਹਦੇ ਲਈ ਆਫਰ ਆ ਜੀ।
ਠੀਕ ਹੈ ਬਾਊ ਜੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਵੀ ਤੁਸੀਂ ਜਿਹੜੀ ਚੀਜ਼ ਤੁਸੀਂ ਪੰਜ ਸੌ ਦੀ ਦਿੰਦੇ ਸੀ, ਹੁਣ ਪੰਜ ਸੌ ਦੀਆਂ ਦੋ ਕਰਤੀਆਂ।
ਹਾਂਜੀ ਹਾਂ, ਠੀਕ ਹੈ ਜੀ। ਹਾਂਜੀ ਹਾਂਜੀ।
ਕਿਤੇ ਇਹ ਸਟੋਰ ਬੰਦ ਤਾਂ ਨਹੀਂ ਕਰਨਾ ਤੁਸੀਂ?
ਨਹੀਂ ਜੀ, ਬਿਲਕੁਲ ਨਹੀਂ ਬੰਦ ਕਰਨਾ। ਇਹਨੂੰ ਰੈਗੂਲਰ ਰੱਖਣ ਦੇ ਵਾਸਤੇ ਅਸੀਂ ਜਿਹੜੇ ਆਫਰ ਹੈ, ਇਹ ਤਾਂ ਸਰਦੀ ਦੇ ਆਫਰ ਦਿੱਤੇ ਨੇ, ਘੱਟ ਸਟਾਕ ਆਉਣ ਕਰਕੇ ਵੀ ਚਲੋ ਅਸੀਂ ਗਰਮੀ ਦਾ ਸਟਾਕ ਇੱਥੇ ਲਾਉਣਾਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਜਿਹੜਾ ਗਰਮੀ ਦੇ ਸਟਾਕ ਵੀ ਅਸੀਂ ਥੋੜੀ ਦਿਖਾਉਣ ਜਾ ਰਹੇ ਹਾਂ, ਇਹਦੇ ਵਿੱਚ ਵੀ ਬਹੁਤ ਵੱਡੀ ਆਫਰ ਦਿੱਤੀ ਹੈ, ਕਿਉਂਕਿ ਗਰਮੀ ਤਾਂ ਜੀ ਆਉਣ ਵਾਲੀ ਹੈ ਨਾ, ਰੈਗੂਲਰ ਚੱਲੂਗਾ ਤਿੰਨ ਚਾਰ ਮਹੀਨੇ ਸਾਡੇ ਕੋਲ ਇਹ ਸਮਾਨ।
ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਸਾਡੇ ਕੋਲ ਆਈ ਹੈਗੀ ਮਤਲਬ ਐਨ ਐਸ ਕੱਪੜੇ 'ਚ ਲੋਅਰ।
ਅੱਛਾ, ਗਰਮੀ ਵਾਸਤੇ ਜੀ।
ਹਾਂਜੀ, ਐਡੀਡਾਸ ਬ੍ਰਾਂਡ ਦੀ ਲੋਅਰ ਆ, ਮਾਰਕਾ ਲੱਗਿਆ ਇਹਦੇ ਉੱਪਰ ਜੀ, ਤਿੰਨ ਪੱਟੀ ਵਾਲੀ ਲੋਅਰ ਹੈ।
ਠੀਕ ਹੈ ਜੀ।
ਦੋ ਸੌ ਰੁਪਏ ਦੀ ਸਿੰਗਲ ਪੀਸ ਹੈਗਾ, ਪੰਜ ਸੌ ਦੇ ਤਿੰਨ ਪੀਸ ਨੇ।
ਪੰਜ ਸੌ ਤਿੰਨ। ਹਾਂ।
ਇਹ 'ਚ ਸਾਈਜ਼ ਹੈਗਾ ਐਲ ਤੋਂ ਲੈ ਕੇ ਡਬਲ ਐਕਸਲ ਤੱਕ, ਥ੍ਰੀ ਐਕਸਲ ਤੱਕ, ਫੋਰ ਐਕਸਲ ਤੱਕ ਵੀ।
ਅੱਛਾ, ਤੁਹਾਡੇ ਕੋਲ ਮਾਲ ਇਹ ਆਇਆ ਪਿਆ ਡਿਸਪਲੇ ਕਰਨ ਵਾਸਤੇ?
ਹਾਂਜੀ, ਆਇਆ ਪਿਆ। ਇਹ ਗਰਮੀਆਂ ਦੇ ਉੱਤੇ ਵੀ ਆਫਰ ਦਿੱਤੀ ਹੈ। ਇਹ ਇੰਨਾ ਕੁ ਡਿਸਪਲੇ ਸੀ ਤਾਂ ਕੀਤਾ ਵੀ ਜਿਹੜੇ ਲੋਕ ਸਰਦੀ ਦਾ ਕੱਪੜਾ ਲੈ ਕੇ ਜਾਣਗੇ, ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਇਹਦੇ ਉੱਤੇ ਵੀ ਸਾਨੂੰ ਡਿਸਕਾਊਂਟ ਦਿੱਤਾ ਜਾ ਰਿਹਾ।
ਠੀਕ, ਪਤਾ ਲੱਗ ਜਾਂਦਾ ਗਾਹਕ ਨੂੰ। ਠੀਕ ਹੈ ਵੀ ਗਰਮੀਆਂ ਦਾ ਕੱਪੜੇ ਵੀ ਇੱਥੇ ਸਾਨੂੰ ਮਿਲੂਗਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ
ਸਾਡੇ ਕੋਲ ਜਿਹੜਾ ਕੱਪੜੇ ਗਰਮੀ ਦਾ ਕੱਪੜਾ ਆਊਗਾ, ਉਹ ਵੀ ਬਹੁਤ ਵੱਡੇ ਡਿਸਕਾਊਂਟ ਤੇ ਆਊਗਾ।
ਸਾਰਾ। ਠੀਕ ਹੈ ਜੀ।
ਹਾਂਜੀ ਹਾਂ, ਇਹ ਸਿਰਫ ਦਸ ਦਿਨਾਂ ਦਾ ਸਾਡੇ ਕੋਲ ਸਟਾਕ ਆ ਸਰਦੀ ਦਾ ਵੀ, ਜਿਹਨੇ ਫਾਇਦਾ ਚੁੱਕਣਾ ਵਿਦੇਸ਼ੀ ਸ਼ੋਰੂਮ ਤੇ ਆਓ ਤੇ ਜਲਦੀ ਤੋਂ ਜਲਦੀ ਆਪਦੇ ਕੱਪੜੇ ਮਨਪਸੰਦ ਦੇ ਲੈ ਕੇ ਜਾਓ।
ਬ੍ਰਾਂਡਡ ਸ਼ੂ ਵਗੈਰਾ ਵੀ ਮਿਲਣਗੇ?
ਬਿਲਕੁਲ ਬ੍ਰਾਂਡ ਦੇ ਸ਼ੂਜ਼ ਸਾਡੇ ਕੋਲ ਐਡੀਡਾਸ, ਲਵਾਈਸ ਜੀ, ਜਿਹੜੇ ਲੋਕ ਅੱਜ ਕੱਲ੍ਹ ਬੜੇ ਬੜੇ ਮਤਲਬ ਕਿ ਮਾਲਾਂ 'ਚ ਲੈਂਦੇ ਸੀ, ਉਹ ਸਾਡੇ ਕੋਲ ਇੱਥੇ ਪ੍ਰੋਵਾਈਡ ਮਿਲਣਗੇ ਤੁਹਾਨੂੰ।
ਠੀਕ ਹੈ। ਉਹਨਾਂ ਦੀ ਵੀ ਕੋਈ ਲੈਸ ਹੋਊਗਾ?
ਉਹਨਾਂ ਦੀ ਬਹੁਤ ਵੱਡੇ ਭਾਰੀ ਮਾਤਰਾ 'ਚ ਲੈਸ ਮਿਲਣਗੇ ਤੁਹਾਨੂੰ। ਤੇ ਤੁਸੀਂ ਮੰਨ ਲਓ ਕਿ ਪੂਰੇ ਪੰਜਾਬ 'ਚੋਂ ਨਹੀਂ ਰੇਟ ਲੈ ਸਕਦੇ ਜੋ ਅਸੀਂ ਇੱਥੇ ਦਵਾਂਗੇ ਤੁਹਾਨੂੰ।
ਠੀਕ ਹੈ, ਠੀਕ ਹੈ ਜੀ।
ਤੁਸੀਂ ਵੇਟ ਕਰੋ ਬਸ ਕੁਛ ਚੰਦ ਦਿਨਾਂ ਦੀ, ਆਹ ਸਟਾਕ ਸਾਡਾ ਖਤਮ ਹੋ ਜਾਣ ਦੇ, ਦਸ ਦਿਨਾਂ ਬਾਅਦ ਅਸੀਂ ਗਰਮੀ ਦਾ ਸਟਾਕ ਲਿਆ ਰਹੇ ਹਾਂ।
ਬਾਊ ਜੀ ਕਹਿੰਦੇ ਵੀ ਪੰਜਾਬ ਦੇ ਕਿਸੇ ਕੋਨੇ 'ਚ ਵਗ ਜਾਓ, ਸਾਡੇ ਰੇਟ ਨਾਲੋਂ ਤੁਹਾਨੂੰ ਘੱਟ ਰੇਟ ਬ੍ਰਾਂਡਡ ਸ਼ੂਅ ਤੇ ਦੇ ਗਿਆ, ਮੁੜ ਕੇ ਸਾਡੀ ਦੁਕਾਨ ਤੇ ਨਾ ਵੜਿਓ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਇਹਨਾਂ ਦਾ ਦਾਅਵਾ ਵੀ ਬ੍ਰਾਂਡਡ ਹਰੇਕ ਕੰਪਨੀ ਦਾ ਬ੍ਰਾਂਡਡ ਸ਼ੂਅ, ਚੱਪਲਾਂ, ਸਾਰਾ ਸਮਾਨ ਤੁਹਾਨੂੰ, ਲੋਅਰਾਂ ਜਿਹੜੇ ਗਰਮੀ ਦੇ ਵਿੱਚ ਕੰਮ ਆਉਣਗੇ ਤੁਹਾਡੇ, ਇਸ ਸਟੋਰ ਤੋਂ, ਵਿਦੇਸ਼ੀ ਕੱਪੜੇ ਦੇ ਸ਼ੋਰੂਮ ਤੋਂ ਤੁਹਾਨੂੰ ਮਿਲਣਗੇ, ਉਹ ਵੀ ਘੱਟ ਰੇਟ ਤੇ।
ਇੱਕ ਵਾਰ ਆਓ ਤੁਸੀਂ। ਚੱਪਲਾਂ ਦੇ ਵਿੱਚ ਨਾਲ ਦੇ ਨਾਲ ਅਸੀਂ ਐਡ ਔਨ ਕਰ ਰਹੇ ਹਾਂਗੇ ਗਰਮੀ ਦੇ ਵਿੱਚ। ਬਿਲਕੁਲ ਜੀ, ਬਿਲਕੁਲ ਬਿਲਕੁਲ
ਪੰਜਾਬ 'ਚੋਂ ਕਿਤੇ ਵੀ ਇਸ ਰੇਟ ਤੇ, ਜੋ ਰੇਟ ਤੇ ਇਹ ਦੇ ਦੇਣਗੇ, ਤੁਹਾਨੂੰ ਨਹੀਂ ਮਿਲਣਾ।
ਬਿਲਕੁਲ ਦਵਾਂਗੇ ਜੀ, ਬਿਲਕੁਲ।
ਛੇਤੀ ਤੋਂ ਛੇਤੀ ਆ ਕੇ ਸਰਦੀਆਂ ਦੇ ਕੱਪੜੇ ਦਾ ਜਿਹੜਾ ਆਫਰ ਲਾਇਆ ਉਹਦਾ ਵੀ ਲਾਭ ਉਠਾਓ ਤੇ ਗਰਮੀਆਂ ਦੇ ਕੱਪੜੇ ਆ ਕੇ ਉਹ ਵੀ ਤੁਸੀਂ ਇਸ ਸਟੋਰ ਤੋਂ ਖਰੀਦਣੇ ਨੇ ਤਾਂ ਜੋ ਤੁਹਾਡਾ ਫਾਇਦਾ ਹੋ ਸਕੇ। ਮੈਂ ਵਿਦੇਸ਼ੀ ਕੱਪੜੇ ਦੇ ਸ਼ੋਰੂਮ ਦੇ ਓਨਰ ਨੇ ਜੋ ਜਿਹੜੇ ਪੰਜ ਦੋਸਤ ਨੇ ਜਿਨ੍ਹਾਂ ਨੇ ਮਿਲ ਕੇ ਵਿਦੇਸ਼ੀ ਕੱਪੜੇ ਦਾ ਸ਼ੋਰੂਮ ਕਾਤਰੋਂ ਦੇ ਵਿੱਚ ਖੋਲ੍ਹਿਆ ਸੀ, ਉਹਨਾਂ ਨੂੰ ਮਿਲਵਾਉਣਾ, ਉਹਨਾਂ ਨੂੰ ਪੁੱਛਦਾ ਵੀ ਇਹ ਸਟੋਰ ਖੋਲ੍ਹਣ ਦਾ ਤੁਹਾਡਾ ਮੇਨ ਮਕਸਦ ਕੀ ਸੀ। ਆਓ ਮਿਲਾਉਂਦੇ ਹਾਂ ਤੁਹਾਨੂੰ ਉਹਨਾਂ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬਾਕੀ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਵੀ ਤੁਸੀਂ ਸਾਡੀ ਵੀਡੀਓ ਕਰਕੇ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ, YouTube ਤੇ ਪਾਉਂਦੇ ਹੋਗੇ ਤੇ ਤੁਹਾਡੀ ਵੀਡੀਓ ਦੇਖ ਕੇ ਬਹੁਤ ਕਸਟਮਰ ਆਉਂਦੇ ਵੀ ਨੇ ਉਰੇ, ਤੇ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਜਿੰਨੇ ਵੀ ਦੋਸਤ ਨੇ ਸਾਡੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਤੇ ਤੁਹਾਨੂੰ ਅਸੀਂ ਇਹ ਸਭ ਤੋਂ ਪਹਿਲਾਂ ਇਹ ਸੋਚਿਆ ਸੀਗਾ ਵੀ ਆਪਣੇ ਏਰੀਏ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਸ਼ੋਰੂਮ ਨਹੀਂ ਹੈਗਾ ਵੀ ਜਿਹੜਾ ਹਰੇਕ ਬੰਦਾ ਬ੍ਰਾਂਡ ਪਾਉਣਾ ਚਾਹੁੰਦਾ ਹੁੰਦਾ ਪਰ ਪਾ ਨਹੀਂ ਸਕਦਾ, ਤਾਂ ਕਿ ਘੱਟ ਪੈਸਿਆਂ ਦੇ ਵਿੱਚ ਬ੍ਰਾਂਡ ਹਰੇਕ ਬੰਦਾ ਪਾ ਸਕੇ, ਸਾਡਾ ਇਹੀ ਮਕਸਦ ਸੀਗਾ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਨੂੰ ਸਕਸੈਸਫੁੱਲ ਹੋਏ ਹਾਂ ਅਸੀਂ, ਕਿਉਂਕਿ ਹਾਲੇ ਸਾਨੂੰ ਦੋ ਮਹੀਨੇ ਹੋਏ ਨੇ ਇਹਨੂੰ ਕਰਦਿਆਂ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਹੁਣ ਸਾਡਾ ਜਿਹੜਾ ਅਗਲਾ ਸਟੈਪ ਆ, ਉਹਦੇ ਵਿੱਚ ਸਾਡਾ ਕਾਸਮੈਟਿਕ ਦਾ ਵੀ ਆ ਜਾਊ। ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਘੱਟ ਰੇਟ ਤੇ ਕਾਸਮੈਟਿਕ ਦਾ ਸਮਾਨ ਵੀ ਮਿਲੂਗਾ ਜੀ।
ਠੀਕ ਹੈ ਜੀ,
ਤੇ ਗਰਮੀਆਂ ਦਾ, ਮਤਲਬ ਕਿ ਜਿੰਨੇ ਵੀ ਕੋਈ ਗਰਮੀਆਂ ਦਾ ਕੱਪੜਾ ਹੋਊਗਾ, ਉਹ ਵੀ ਸਭ ਤੋਂ ਘੱਟ ਰੇਟਾਂ ਤੇ ਦੇਵਾਂਗੇ ਜੀ।
ਠੀਕ, ਠੀਕ ਹੈ,
ਕਿਤੋਂ ਵੀ ਕੋਈ ਪੂਰੇ ਪੰਜਾਬ 'ਚ ਨਹੀਂ ਦੇ ਦੇ ਸਕਣਾ। ਬ੍ਰਾਂਡਡ ਵੀ ਉਹਦੇ ਵਿੱਚ, ਤੇ ਜ਼ਿਆਦਾਤਰ ਬੂਟ, ਚੱਪਲਾਂ, ਸੈਂਡਲ ਇਸ ਤਰ੍ਹਾਂ ਦਾ ਵੀ ਅਸੀਂ ਆ ਲੈ ਕੇ ਆ ਰਹੇ ਹਾਂ। ਮਹੀਨੇ ਵੀਹ ਦਿਨ ਦੇ ਵਿੱਚ ਆ ਜੂ ਸਾਡੇ ਲਵੇ, ਤੇ ਉਹ ਵੀ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਰੇਟ ਤੇ ਕੋਈ ਵੀ ਚੀਜ਼ ਨਹੀਂ ਦੇ ਸਕੂਗਾ।
ਠੀਕ ਹੈ, ਠੀਕ ਹੈ, ਠੀਕ ਹੈ,
ਬਾਕੀ ਬਾਬਾ ਮਿਹਰ ਕਰੇ ਜਲਦੀ, ਜਿੰਨੇ ਵੀ ਦੋਸਤ ਨੇ ਤੁਹਾਡਾ ਨਾਮ ਲੈ ਕੇ ਆਉਣਗੇ ਤੇ ਉਹਨਾਂ ਨੂੰ ਜਿੰਨਾ ਅਸੀਂ ਡਿਸਕਾਊਂਟ ਦੇਵਾਂਗੇ ਜੀ, ਤੇ ਤੁਹਾਡਾ ਨਾਮ ਲੈ ਕੇ ਸਾਡੇ ਤੋਂ ਖਰੀਦ ਖਰੀਦ ਕਰਨਗੇ ਤਾਂ ਉਹਨਾਂ ਨੂੰ ਉਹਦੇ ਉੱਪਰ ਵੀ ਹੋਰ ਵੀ ਡਿਸਕਾਊਂਟ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਫੋਲੋ ਕਰ ਲਿਓ। ਇਹੋ ਜਿਹੇ ਵੀਡੀਓ ਵੀਡੀਓ ਵੱਧ ਤੋਂ ਵੱਧ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।